ਜੇਕਰ ਇਸ ਪਿੰਡ ਵਿੱਚ ਭੁੱਲ ਕੇ ਵੀ ਲਗਾਇਆ ਕਿਸੇ ਕੁੜੀ ਨੂੰ ਰੰਗ ਤਾਂ ਕਰਵਾਉਣਾ ਪਵੇਗਾ ਉਸ ਨਾਲ ਵਿਆਹ। ਕਿਹੜਾ ਇਹ ਪਿੰਡ ਹੈ ਤੇ ਕਿੱਥੇ ਦੀਆਂ ਇਹ ਕੁੜੀਆਂ ਨੇ ਤੇ ਕਿਉਂ ਉੱਥੇ ਬਣਾਇਆ ਗਿਆ ਹੈ ਅਜਿਹਾ ਅਨੋਖਾ ਨਿਯਮ, ਸਾਰਾ ਕੁਝ ਦੱਸਦੇ ਹਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NATION POST ਨਾਲ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ। ਅਕਸਰ ਹੋਲੀ ਦੇ ਨਾਮ ਤੇ ਕੁਝ ਮੁੰਡੇ ਕੁੜੀਆਂ ਨਾਲ ਛੇੜਛਾੜ ਕਰਦੇ ਰਹਿੰਦੇ ਨੇ ਤੇ ਉਹਨਾਂ ਨੂੰ ਤੰਗ ਕਰਦੇ ਨੇ। ਉਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਪਰੰਪਰਾ ਬਣਾਈ ਗਈ ਹੈ। ਇਸ ਪਰੰਪਰਾ ਦੇ ਅਨੁਸਾਰ ਜੇਕਰ ਕੋਈ ਮੁੰਡਾ ਕਿਸੇ ਕੁੜੀ ਨੂੰ ਰੰਗ ਲਗਾ ਦੇਵੇ ਤਾਂ ਉਸ ਨੂੰ ਉਸ ਨਾਲ ਵਿਆਹ ਕਰਵਾਉਣਾ ਪੈਂਦਾ ਹੈ। ਜੀ ਹਾਂ, ਦੱਸ ਦਈਏ ਕਿ ਇਹ ਖਬਰ ਬਿਲਕੁਲ ਸੱਚ ਹੈ, ਕਿਉਂਕਿ ਇਸ ਪਿੰਡ ਦੇ ਅਨੁਸਾਰ ਜੇਕਰ ਕੋਈ ਮੁੰਡਾ ਕਿਸੇ ਵੀ ਕੁੜੀ ਨੂੰ ਗਲਤੀ ਨਾਲ ਵੀ ਰੰਗ ਲਗਾ ਦੇਵੇ ਤਾਂ ਉਸ ਨੂੰ ਉਸ ਨਾਲ ਵਿਆਹ ਕਰਵਾਉਣਾ ਹੀ ਪੈਂਦਾ ਹੈ। ਦੱਸ ਦਈਏ ਕਿ ਇਸ ਪਿੰਡ ਵਿੱਚ ਇਹ ਪਰੰਪਰਾ ਇਸ ਲਈ ਸ਼ੁਰੂ ਕੀਤੀ ਗਈ ਸੀ ਤਾਂ ਕਿ ਮਰਦਾਂ ਤੇ ਔਰਤਾਂ ਦੇ ਵਿਚਕਾਰ ਮਾਨ ਸਨਮਾਨ ਬਣਿਆ ਰਹਿ ਸਕੇ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਹ ਪਰੰਪਰਾ ਕਿੱਥੇ ਦੀ ਹੈ। ਇਹ ਪਰੰਪਰਾ ਝਾਰਖੰਡ ਦੇ ਕਈ ਜ਼ਿਲ੍ਹਿਆਂ ਤੇ ਇਸ ਦੇ ਕੁਝ ਅੰਦਰੂਨੀ ਪਿੰਡਾਂ ਵਿੱਚ ਦੇਖਣ ਨੂੰ ਮਿਲਦੀ ਹੈ ਅਤੇ ਇਸ ਪਰੰਪਰਾ ਦੀ ਹਰ ਕੋਈ ਪਾਲਣਾ ਕਰਦਾ ਹੈ ਤੇ ਇਹ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ। ਸੋ ਤੁਸੀਂ ਇਸ ਪਰੰਪਰਾ ਬਾਰੇ ਪਹਿਲਾਂ ਸੁਣਿਆ ਹੈ ਜਾਂ ਨਹੀਂ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਨਾ।